ਪੰਜਾਬ 'ਚ ਆਮ ਆਦਮੀ ਪਾਰਟੀ ਦਾ ਖਿੱਲਰਦਾ ਝਾੜੂ ਹੁਣ ਹਾਈ ਕਮਾਂਡ ਵੱਲੋਂ ਮੁੜ ਤੋਂ ਬੰਨ੍ਹਿਆ ਜਾ ਰਿਹਾ ਹੈ। 2019 ਲੋਕ ਸਭਾ ਚੋਣਾਂ ਨਜ਼ਦੀਕ ਨੇ, ਜਿਸ ਦੇ ਮੱਦੇਨਜ਼ਰ ਆਪ ਦੀ ਹਾਈ ਕਮਾਂਡ ਨੇ ਵੀ ਕਮਰ ਕੱਸੇ ਕਰ ਲਏ ਨੇ। ਅੱਗੇ ਵਧਣ ਤੋਂ ਪਹਿਲਾਂ ਹਲਕੀ ਜਿਹੀ ਝਾਤ ਆਮ ਆਦਮੀ ਪਾਰਟੀ ਦੇ ਸ਼ੁਰੂਆਤੀ ਦਿਨਾਂ ਵੱਲ ਮਾਰ ਲੈਂਦੇ ਹਾਂ। ਤਾਰੀਖ 26 ਨਵੰਬਰ ਸਾਲ 2012, ਜਦੋਂ ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅੰਨਾ ਹਜ਼ਾਰੇ ਤੋਂ ਵੱਖ ਹੋ ਕੇ ਦਿੱਲੀ ਦੇ ਜੰਤਰ ਮੰਤਰ ਤੇ ਆਮ ਆਦਮੀ ਪਾਰਟੀ ਦਾ ਨੀਂਹ ਪੱਥਰ ਰੱਖਿਆ, ਜਿਸ 'ਚ ਅਰਵਿੰਦ ਕੇਜਰੀਵਾਲ ਨੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਪਾਰਟੀ ਆਮ ਆਦਮੀ, ਔਰਤਾਂ ਤੇ ਬੱਚੇ ਹੋਣਗੇ। ਪਿਛਲੀਆਂ ਲੋਕ ਸਭਾ ਚੋਣਾਂ 'ਚ ਹਰ ਇੱਕ ਸਮਾਜਵਾਦੀ ਨੌਜਵਾਨ ਨੇ ਆਪਣਾ ਯੋਗਦਾਨ ਪਾ ਕੇ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਦਲ ਕੇ ਰੱਖ ਦਿੱਤੀ। ਆਪ ਦੀ ਇਹ ਜੋਸ਼ੀਲੀ ਹਵਾ ਨੇ ਪੰਜਾਬ 'ਚ ਦਸਤਕ ਦਿੱਤੀ, ਜਿੱਥੇ ਸਿਆਸੀ ਪਾਰਟੀਆਂ ਤੋਂ ਅੱਕੇ ਪੰਜਾਬੀਆਂ ਨੇ ਦਿਨ ਰਾਤ ਇੱਕ ਕਰਕੇ ਆਮ ਆਦਮੀ ਪਾਰਟੀ ਨੂੰ ਦਿਲ 'ਚ ਥਾਂ ਦਿੱਤੀ। ਪੰਜਾਬ 'ਚ ਹਰ ਪੱਧਰ ਤੇ ਇਕਾਈਆਂ ਬਣੀਆਂ, ਜਿਸ 'ਚ ਆਮ ਦੀ ਥਾਂ ਖਾਸ ਚਿਹਰੇ ਵੱਖ-ਵੱਖ ਸੀਟਾਂ ਤੇ ਖੜ੍ਹੇ ਕੀਤੇ ਗਏ। ਸੂਬੇ 'ਚ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਆਪਣੇ ਅੰਦਰੂਨੀ ਕਲੇਸ਼ਾਂ ਕਰਕੇ ਵੀ ਚਰਚਾ 'ਚ ਰਹੀ। ਕਈ ਜੁੜੇ ਤੇ ਕਈ ਨਾਰਾਜ਼ ਹੋ ਕੇ ਵੱਖ ਹੋਏ। ਇਹੋ ਹਾਲ ਬਾਅਦ 'ਚ ਵਿਰੋਧੀ ਧਿਰ ਨੇਤਾ ਬਣੇ ਸੁਖਪਾਲ Khaira ਨਾਲ ਹੋਇਆ, ਜਿਨ੍ਹਾਂ ਨੇ ਆਪ ਤੋਂ ਬਾਗੀ ਹੋ ਕੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ, ਜਿਸ ਦੇ ਬਾਗੀ ਬਣੇ ਤੋਂ ਪਾਰਟੀ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ, ਜਿਸ ਤੋਂ ਬਾਅਦ Khaira ਨੇ ਤੀਜੇ ਬਦਲ ਦਾ ਐਲਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ Khaira ਧੜੇ ਨਾਲ ਜੁੜੇ ਵਿਧਾਇਕ ਜੈ ਕਿਸ਼ਨ Rouri ਵੀ ਮੁੜ ਤੋਂ ਕੇਜਰੀਵਾਲ ਨਾਲ ਹੱਥ ਮਿਲਾ ਚੁੱਕੇ ਨੇ, ਜਿਸ ਨਾਲ ਸੁਖਪਾਲ Khaira ਨੂੰ ਇੱਕ ਵੱਡਾ ਝਟਕਾ ਲੱਗਿਆ। ਹੁਣ 2019 ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਪੰਜਾਬ 'ਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਨੁਕਸਾਨੀ ਜਾ ਚੁੱਕੀ ਹੈ, ਜਿਸ ਦੇ ਢਾਂਚੇ ਨੂੰ ਮੁੜ ਤੋਂ ਖੜ੍ਹਾ ਕਰਨ ਲਈ ਹਾਈ ਕਮਾਂਡ ਨੇ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। 2015 'ਚ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਦੀ ਤਫਤੀਸ਼ ਕਰ ਚੁੱਕੇ ਜਸਟਿਸ ਜ਼ੋਰਾ ਸਿੰਘ ਨੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਹੇਠ ਰਸਮੀ ਤਰੀਕੇ ਨਾਲ ਜ਼ੋਰਾ ਸਿੰਘ ਨੂੰ ਪਾਰਟੀ 'ਚ ਸ਼ਾਮਿਲ ਕੀਤਾ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨਾਲ ਸਾਬਕਾ ਜੱਜ ਜ਼ੋਰਾ ਸਿੰਘ ਆਪਣਾ ਸਿਆਸੀ ਕਰੀਅਰ ਸ਼ੁਰੂ ਕਰ ਰਹੇ ਨੇ। ਲੋਕ ਸਭਾ ਮੈਂਬਰ Bhagwant Mann ਨੇ ਆਪਣੇ ਫੇਸਬੁੱਕ ਪੇਜ ਤੇ live ਹੋ ਕੇ ਇਹ ਜਾਣਕਾਰੀ ਦਿੱਤੀ।
ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਸਾਡੇ ਕਾਫਲੇ ਨੂੰ ਅੱਜ ਬਲ ਮਿਲਿਆ ਜਦੋਂ ਰਿਟਾਇਰਡ ਜਸਟਿਸ ਜੋਰਾ ਸਿੰਘ ਜੀ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ, ਆਮ ਆਦਮੀ ਪਾਰਟੀ। ਜਸਟਿਸ ਜੋਰਾ ਸਿੰਘ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਬਹੁਤ ਸਾਰੇ 35 ਸਾਲ ਦੀ ਉਹਨਾਂ ਦੀ ਸਰਵਿਸ ਹੈ ਤੇ ਜੁਡੀਸ਼ਰੀ ਦੀ ਔਰ ਬੇਦਾਗ ਸਰਵਿਸ ਹੈ ਉਹਨਾਂ ਦੀ। ਤੇ ਲਾਈਮਲਾਈਟ 'ਚ ਆਮ ਆਮ ਲੋਕਾਂ ਤੱਕ ਉਹਨਾਂ ਦੀ ਪਹੁੰਚ ਜਿਹੜੀ ਉਦੋਂ ਹੋਈ ਜਦੋਂ ਬਰਗਾੜੀ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੇਅਦਬੀ ਕਾਂਡ ਹੋਇਆ, ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਨੇ ਜਸਟਿਸ ਜੋਰਾ ਸਿੰਘ ਕਮਿਸ਼ਨ ਬਣਾ ਕੇ ਉਹਦੀ ਜਾਂਚ ਦਾ ਜ਼ਿੰਮਾ ਦਿੱਤਾ ਤੇ ਉਹਨਾਂ ਨੇ ਬੜੀ ਨਿਰਪੱਖ ਔਰ ਬਿਲਕੁਲ ਗਰਾਊਂਡ ਲੈਵਲ ਤੇ ਜਾ ਕੇ, ਜ਼ੀਰੋ ਗਰਾਊਂਡ ਤੇ ਜਾ ਕੇ ਉਹਨਾਂ ਨੇ ਕੱਲਾ ਕੱਲਾ ਪੁਆਇੰਟ ਨੋਟ ਕਰਕੇ ਉਹਨਾਂ ਨੇ ਰਿਪੋਰਟ ਤਿਆਰ ਕੀਤੀ। ਪਰ ਬਦਕਿਸਮਤੀ ਨਾਲ ਉਸ ਰਿਪੋਰਟ ਨੂੰ ਨਹੀਂ ਸੀਰੀਅਸ ਲਿਆ ਗਿਆ ਸਰਕਾਰ ਵੱਲੋਂ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇਹ ਰਿਪੋਰਟ ਜਿਹੜੀ ਹੈ, ਇਹਦੇ ਇਸ਼ਾਰੇ ਜਿਹੜੇ ਨੇ ਉਹ ਸ਼ਾਇਦ ਉਹਨਾਂ ਵੱਲ ਹੀ ਸੀਗੇ। ਸੋ ਇਸ ਕਰਕੇ ਜਸਟਿਸ ਜੋਰਾ ਸਿੰਘ ਜੀ ਨੇ ਆਪਣੀ ਰਿਪੋਰਟ ਤਿਆਰ ਕਰਕੇ ਆਪਣਾ ਫਰਜ਼ ਨਿਭਾਇਆ। ਉਸ ਤੋਂ ਬਾਅਦ ਵੀ ਜਿਹੜੀ ਜਸਟਿਸ ਰਣਜੀਤ ਸਿੰਘ ਜੀ ਦੀ ਜਿਹੜੀ ਰਿਪੋਰਟ ਆਈ ਹੈ, ਆਲਮੋਸਟ ਉਹੀ ਪੁਆਇੰਟ ਉਹਨਾਂ ਨੇ ਪਿਕ ਕੀਤੇ ਨੇ। ਸੋ ਅੱਜ ਆਮ ਆਦਮੀ ਪਾਰਟੀ ਦੇ ਕਾਫਲੇ ਨੂੰ ਬਲ ਮਿਲਿਆ।
ਸਾਬਕਾ ਜੱਜ ਜ਼ੋਰਾ ਸਿੰਘ ਨੇ ਦੱਸਿਆ ਕਿ ਉਹ ਕਿਉਂ ਇਸ ਪਾਰਟੀ 'ਚ ਸ਼ਾਮਿਲ ਹੋਏ ਤੇ ਹੁਣ ਸੁਣੋ ਰਿਟਾਇਰਡ ਜੱਜ ਜ਼ੋਰਾ ਸਿੰਘ ਨੇ ਆਪ ਦਾ ਝਾੜੂ ਕਿਉਂ ਫੜਿਆ।
ਮਾਨ ਸਾਹਿਬ ਦਾ ਧੰਨਵਾਦੀ ਹਾਂ, ਸੀਐਮ ਸਾਹਿਬ ਦਾ ਵੀ ਬਹੁਤ ਧੰਨਵਾਦੀ ਹਾਂ, ਕਿਉਂਕਿ ਅੱਜ ਇਹਨਾਂ ਦੀ ਹਾਜ਼ਰੀ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ। ਇਹ ਮੈਂ 35 ਈਅਰ ਮੈਂ ਜੱਜ ਰਿਹਾ ਹੈਗਾ। ਇਹ ਪਾਰਟੀ ਕਿਉਂ ਜੁਆਇਨ ਕੀਤੀ ਹੈ, ਇਸ ਬਾਰੇ ਮੈਂ ਥੋੜ੍ਹਾ ਜਿਹਾ ਕਹਿਣਾ ਚਾਹੁੰਦਾ ਹੈਗਾ। ਆਮ ਆਦਮੀ ਪਾਰਟੀ ਹੀ ਇੱਕ ਉਹੀ ਪਾਰਟੀ ਹੈ ਜਿਹੜੀ ਕਿ ਪਬਲਿਕ ਦੀ ਸੇਵਾ ਕਰ ਸਕਦੀ ਹੈ। ਅੱਜ ਕੱਲ੍ਹ ਦੇ ਪੋਲੀਟੀਕਲ ਸਿਨੈਰੀਓ 'ਚੋਂ ਮੈਨੂੰ ਲੱਗਿਆ ਵੀ ਇੱਕ ਇਹ ਪਾਰਟੀ ਹੈ ਜਿਹੜੀ ਕਿ ਬੈਸਟ ਨੇ ਕੀ ਸਰਵਿਸ ਦੇ ਸਕਦੀ ਹੈ, ਔਰ ਮੈਂ ਆਪਣੀ ਰਿਮੇਨਿੰਗ ਜਿਹੜੀ ਲਾਈਫ ਹੈ ਪਬਲਿਕ ਵਾਸਤੇ, ਪਬਲਿਕ ਦੀ ਸੇਵਾ ਵਾਸਤੇ ਡਿਵੋਟ ਕਰਨ ਵਾਸਤੇ ਮੈਂ ਇਹ ਪਾਰਟੀ ਨੂੰ ਜੁਆਇਨ ਕੀਤਾ।
ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੀ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਦੇ ਹੋਏ ਕਿਹਾ ਕਿ ਰਿਟਾਇਰਡ ਜੱਜ ਜ਼ੋਰਾ ਸਿੰਘ ਦੇ ਤਜਰਬੇ ਦਾ ਉਹਨਾਂ ਦੀ ਪਾਰਟੀ ਨੂੰ ਕਾਫੀ ਫਾਇਦਾ ਮਿਲੇਗਾ।
आज आम आदमी पार्टी के लिए बहुत उत्साह का दिन है। जो जस्टिस जोरा सिंह जैसी बहुत बड़ी शख्सियत आम आदमी पार्टी में शामिल हो रही है। सर, आपका बहुत बहुत स्वागत है। बहुत उत्साहित हैं इस बात से कि आप आम आदमी पार्टी ज्वाइन कर रहे हैं। अभी आप लोगों ने जस्टिस साहब का बातें सुनी होंगी। उन्होंने पूरा ठोक पीट के जांच करके आम आदमी पार्टी ज्वाइन की है। जैसा उन्होंने बताया कि अकेली पार्टी है जिसने शायद आज़ादी के बाद 70 साल में पहली बार जनता की शिक्षा, जनता की स्वास्थ्य, अस्पताल, स्कूल, शहीदों के परिवारों को 1 करोड़ रुपए का सम्मान, ये सारी चीज़ें 70 साल में किसी पार्टी ने नहीं की। कोई आके आपको पार्टी ये नहीं कहती कि जी हमने ये कर दिया था, स्कूल ठीक कर दिए तुम्हारे, इसलिए हमें वोट दे दो। अकेली आम आदमी पार्टी है जो लोगों की, जनता की बात कर रही है।
ਦੱਸ ਦਈਏ ਕਿ 2015 'ਚ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਬਾਰੇ ਜ਼ੋਰਾ ਸਿੰਘ ਜਾਂਚ ਕਰ ਚੁੱਕੇ ਨੇ, ਪਰ ਉਹਨਾਂ ਦੀ ਰਿਪੋਰਟ ਤੇ ਤਤਕਾਲੀਨ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਜ਼ੋਰਾ ਸਿੰਘ ਹੁਣ ਆਮ ਆਦਮੀ ਪਾਰਟੀ 'ਚ ਰਲ ਚੁੱਕੇ ਨੇ, ਜਿਨ੍ਹਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਫਾਇਦਾ ਹੋਏਗਾ, ਇਸ ਦਾ ਪਤਾ 2019 ਦੀਆਂ ਲੋਕ ਸਭਾ ਚੋਣਾਂ ਦੇ ਨਤੀਜੇ ਹੀ ਦੱਸਣਗੇ। ਪਟਿਆਲਾ ਤੋਂ ਬਿਊਰੋ ਰਿਪੋਰਟ।